ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਈ ਦਾ ਇੱਕ ਨੀਲੀ ਰਾਵੀ ਦਾ ਨਗ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਕਾਕਾ ਸਿੰਘ ਭਲੋਰੀਆ, ਠੀਕ ਆ, ਪਿੰਡ ਮਾੜੀ ਮੁਸਤਫਾ ਤੇ ਝੋਟੀ ਤਿੰਨ ਸਾਲ ਤਿੰਨ ਮਹੀਨੇ ਦੀ ਹੈ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਚੁਤਾਲੀ ਉਣੰਜਾ ਚਾਰ ਸੌ ਤੇਤੀ।
ਠੀਕ ਆ ਜੀ। ਤੇ ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਤਿੰਨ ਸਾਲ ਤਿੰਨ ਮਹੀਨੇ ਦੇ ਹੈ ਜੀ।
ਉਮਰ ਆ ਜੀ ਇਹਦੀ?
ਹਾਂਜੀ, ਤੇ ਇਸ ਟਾਈਮ ਇਹਦੇ ਸੱਤ ਅੱਠ ਦਾ ਰਹਿੰਦੇ ਆ ਪੂਰੇ ਹੋਣ ਚ, ਤੇ ਇਹ ਵਿਕਾਊ ਕੀਤੀ ਹੋਈ ਹੈ ਜੀ।
ਠੀਕ ਆ ਜੀ। ਠੀਕ ਆ ਜੀ। ਤੇ ਮਾਂ ਦਾ ਦੁੱਧ ਕਿੰਨਾ ਸੀਗਾ ਜੀ ਇਹਦਾ?
ਇਹਦੀ ਮਾਂ ਦਾ ਦੁੱਧ ਸਾਢੇ ਤੇਰਾਂ ਲੀਟਰ ਸੀਗਾ,
ਠੀਕ ਆ ਜੀ। ਤੇ ਇਹ ਕਿੰਨੇ ਦੁੱਧ ਦੀ ਉਮੀਦ ਕਰਦੇ ਤੋਂ ਜੀ?
ਇਹਦੀ ਪੰਦਰਾਂ ਲੀਟਰ ਦੁੱਧ ਦੀ ਉਮੀਦ ਕਰਦੇ।
ਤੋਰ ਕੇ ਦਿਖਾ ਦਿਓ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਤੁਸੀਂ ਦੇਖ ਸਕਦੇ ਹੋ ਹੱਥੀ ਚਵਾਈ ਵਾਲੇ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਜੀ। ਬਾਕੀ ਹਜੇ ਸੱਤ ਤੋਂ ਅੱਠ ਦਿਨ ਬਾਕੀ ਨੇ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਲਿਆ ਵੀਰ ਵਾਪਸ। ਕੁਆਲਿਟੀ ਤੁਸੀਂ ਚੈੱਕ ਕਰ ਲਓ, ਨੀਲੀ ਰਾਵੀ ਦੀ ਮੱਝ। ਬੰਨ ਲਓ ਜੀ। ਬਾਕੀ ਬਾਈ ਜੀ ਦੇ ਦੱਸਣ ਅਨੁਸਾਰ ਸੱਤ ਤੋਂ ਅੱਠ ਦਿਨਾਂ ਦੀ ਕੱਚੀ ਹੈ। ਫੇਸ ਕੁਆਲਿਟੀ ਚੈੱਕ ਕਰ ਲਓ, ਅੱਖਾਂ 'ਚ ਵੀ ਬੱਲ ਆ ਜੀ। ਬਾਕੀ ਪੰਜ ਦੇ ਪੰਜ ਬੱਲ ਪੂਰੇ ਆ, ਪੂਛ 'ਚ ਚਾਰੇ ਪੈਰ ਆ ਜੀ ਤੇ ਮੱਥੇ 'ਚ ਵੀ ਬੱਲ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਨਿਖੜਵੇਂ ਵਿੱਥੀ ਤੇ ਹੱਥੀ ਚਵਾਈ ਵਾਲੇ। ਠੰਡੀ ਸੀਲ ਆ ਜੀ ਪੂਰੀ?
ਹਾਂਜੀ,
ਪੂਰੀ ਠੰਡੀ ਸੀਲ ਆ ਜੀ। ਇੱਕ ਵਾਰੀ ਨੇੜੇ ਤੋਂ ਫੇਰ ਤੁਹਾਨੂੰ ਥਣ ਦਿਖਾ ਦਿੰਨਾ ਜੀ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਵੱਡੇ ਕੱਦ ਕਾਠ ਦੀ। ਤਿੰਨ ਸਾਲ ਤੇ ਤਿੰਨ ਮਹੀਨੇ ਉਮਰ ਦੱਸਦਾ ਜੀ ਬਾਈ ਇਹਦੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਇੱਕ ਲੱਖ ਦਸ ਹਜ਼ਾਰ ਹੈ, ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ ਜੀ? ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਕੀ ਕੋਈ ਵੀ ਵੀਰ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।